500 ਦਾ ਨੋਟ ਬਿਲਕੁਲ ਵੈਸਾ ਹੀ ਹੈ ਜਿਹੜਾ ਤੁਸੀਂ ਇਹ ਡੱਬੇ 'ਚ ਪਾਇਆ ਹੋਇਆ ਹੈ।
ਇਹ ਜੀ ਮੈਂ ਤੁਹਾਨੂੰ ਹਾਂਜੀ, ਆ ਦਿਖਾਈ, ਆਪਾਂ ਦੇਖ ਸਕਦੇ ਹਾਂ।
ਜੇਲ੍ਹ 'ਚ ਮੇਲ ਸ਼ੁਰੂ ਹੋ ਗਿਆ ਜਾਲੀ ਨੋਟਾਂ ਦਾ ਖੇਲ। ਇਹ ਕਹਾਣੀ ਥੋੜੀ ਫਿਲਮੀ ਹੈ, ਪਰ ਹੈਗੀ ਹਕੀਕਤ ਹੈ। ਇੱਕ ਸ਼ਖਸ ਧੋਖਾਧੜੀ ਦੇ ਇਲਜ਼ਾਮ 'ਚ ਜੇਲ੍ਹ 'ਚ ਜਾਂਦਾ ਹੈ, ਪਰ ਜਦੋਂ ਬਾਹਰ ਆਂਦਾ ਹੈ ਤੇ ਇੱਕ ਐਸੀ ਸਕਿੱਲ ਲੈ ਕੇ ਆਂਦਾ ਹੈ ਕਿ ਤੁਸੀਂ ਵੀ ਹੋ ਜਾਓਗੇ ਹੈਰਾਨ। ਪੰਜਾਬ ਦੀ ਫਰੀਦਕੋਟ ਜੇਲ੍ਹ 'ਚ ਇੱਕ ਸ਼ਖਸ ਧੋਖਾਧੜੀ ਦੇ ਕੇਸ 'ਚ ਚਲਾ ਗਿਆ। ਸੋ ਕਹਿੰਦੇ ਨੇ, ਜੈਸੀ ਸੰਗਤ ਵੈਸੀ ਰੰਗਤ। ਇੱਕ ਤਾਂ ਆਪ ਫਰੋਡ ਦੇ ਆਰੋਪ 'ਚ ਗਿਆ ਸੀ, ਯਾਨੀ ਕਿ ਨਟਵਰ ਲਾਲ ਦੇ ਗੁਣ ਤਾਂ ਹੈਗੇ ਸੀ, ਤੇ ਉਧਰੋਂ ਜੇਲ੍ਹ 'ਚ ਮਿਲ ਗਏ ਦੋ ਯਾਰ, ਦੋ ਐਸੇ ਯਾਰ ਜਿਹੜੇ ਕਿ ਜਾਲੀ ਨੋਟ ਬਣਾਉਣ ਦੇ ਇਲਜ਼ਾਮ 'ਚ ਜੇਲ੍ਹ 'ਚ ਬੰਦ ਸੀ। ਬਸ ਫੇਰ ਕੀ, ਦੋ ਤੋਂ ਤਿੰਨ ਹੋ ਗਏ। ਸੋ ਤਿੰਨਾਂ ਨੇ ਆਪਸ ਦੇ ਵਿੱਚ ਪਲਾਨ ਬਣਾਉਣੇ ਸ਼ੁਰੂ ਕਰਤੇ। ਜਿਹੜੇ ਦੋ ਸੀ, ਉਹ ਤਾਂ ਪਹਿਲੇ ਹੀ ਜਾਲੀ ਨੋਟਾਂ ਦੇ ਕੇਸ 'ਚ 7-7 ਸਾਲ ਦੀ ਸਜ਼ਾ ਭੁਗਤ ਰਹੇ ਸੀ, ਪਰ ਇਹ ਧੋਖਾਧੜੀ ਦੇ ਇਲਜ਼ਾਮ 'ਚ ਗਿਆ ਸੀ ਤੇ ਤਿੰਨਾਂ ਨੇ ਰਲ ਕੇ ਆਪਣਾ ਫਾਰਮੂਲਾ ਸ਼ੇਅਰ ਕਰ ਲਿਆ, ਯਾਨੀ ਕਿ ਫਾਰਮੂਲਾ ਸ਼ੇਅਰ ਕਰ ਲਿਆ ਗਿਆ ਜਾਲੀ ਨੋਟ ਬਣਾਉਣ ਦਾ। ਬਸ ਫੇਰ ਕੀ ਸੀ, ਜੇਲ੍ਹ ਚੋਂ ਬਾਹਰ ਆਏ ਤੇ ਸ਼ੁਰੂ ਹੋ ਗਿਆ ਜਾਲੀ ਨੋਟਾਂ ਦਾ ਖੇਡ। ਆਪਣਾ ਹੀ ਪ੍ਰਿੰਟਰ, ਆਪਣੇ ਹੀ ਕਾਗਜ਼ ਤੇ ਆਪਣੀ ਸ਼ਾਹੀ, ਬਸ ਇੱਕ ਕਲਿੱਕ ਕੀਤਾ ਤੇ ਦੜਦੜ ਕਰਦੇ ਨੋਟ ਬਾਹਰ, ਬਾਹਰ, ਬਾਹਰ। ਪਰ ਹੁਣ ਇਹ ਸਮਝ ਚੁੱਕੇ ਸੀ ਕਿ ਜਾਲੀ ਨੋਟਾਂ ਨੂੰ ਬਲਕ 'ਚ ਚਲਾਉਣਾ ਸੌਖਾ ਨਹੀਂ ਹੈ। ਤੇ ਇਹ ਕੀ ਕਰਦੇ ਸੀ? ਸ਼ਾਪਿੰਗ ਕਰਨ ਜਾਂਦੇ ਸੀ ਦੁਕਾਨਾਂ ਤੇ, ਤੇ ਉੱਥੇ ਚਲਾਉਂਦੇ ਸੀ ਨੋਟ। ਬਸ ਇਹੋ ਜਿਹੀ ਸ਼ਾਪਿੰਗ ਦੇ ਦੌਰਾਨ ਹੀ ਪੈ ਗਿਆ ਰੌਲਾ ਕਿ ਨੋਟ ਨਕਲੀ ਹੈ। ਉੱਥੋਂ ਤਾਂ ਤਿੱਤਰ ਹੋ ਗਏ, ਪਰ ਪੁਲਿਸ ਦੇ ਕੰਨਾਂ 'ਚ ਗੱਲ ਪੈ ਗਈ। ਬਸ ਫੇਰ ਕੀ ਸੀ, ਪੁਲਿਸ ਨੇ ਜਾਲ ਵਿਛਾ ਲਿਆ ਤੇ ਆਖਰਕਾਰ ਇੱਕ ਨੂੰ ਫੜ ਲਿਆ। ਜਦੋਂ ਫੜਿਆ ਤੇ ਹੋਇਆ ਖੁਲਾਸਾ ਕਿ ਇਹ ਸਭ ਕੁਝ ਫਰੀਦਕੋਟ ਜੇਲ੍ਹ 'ਚ ਹੋਇਆ ਸੀ। ਉਸ ਤੋਂ ਬਾਅਦ ਬਣ ਗਿਆ ਗੈਂਗ। ਜੇਕਰ ਆਈਪੀਐਸ ਮਹਿਲਾ ਅਫਸਰ ਦੀ ਮੰਨੀਏ ਤਾਂ ਇਸ ਦੇ ਜਾਲੀ ਨੋਟਾਂ ਦੀ ਕੁਆਲਿਟੀ ਇਹੋ ਜਿਹੀ ਹੈ ਕਿ ਤੁਸੀਂ ਹੱਥ 'ਚ ਫੜ ਕੇ ਵੀ ਪਛਾਣ ਨਹੀਂ ਸਕਦੇ ਕਿ ਇਹ ਨਕਲੀ ਹੈ ਜਾਂ ਫਿਰ ਅਸਲੀ। ਤੁਸੀਂ ਆਪ ਹੀ ਸੁਣ ਲਵੋ ਮਹਿਲਾ ਅਫਸਰ ਦੀ ਜ਼ੁਬਾਨੀ, ਕਿਵੇਂ ਹੋਈ ਗ੍ਰਿਫਤਾਰੀ, ਕਿਵੇਂ ਸੁਲਝਿਆ ਮਸਲਾ, ਕਿਵੇਂ ਜੇਲ੍ਹ 'ਚ ਜਾ ਕੇ ਬਣ ਗਈ ਤਿਕੜੀ ਜਿਹੜੀ ਕਰ ਰਹੀ ਸੀ ਜਾਲੀ ਨੋਟਾਂ ਦੀ ਵਿਕਰੀ। DAINIKMAIL PUNJABI TV ਦੇ ਲਈ ਜਤਿੰਦਰਪਾਲ ਖਲੇਰ ਦੀ ਰਿਪੋਰਟ।
ਕੀ ਮਾਮਲਾ ਸਾਰਾ, ਕੀ ਹੋਇਆ?
ਹੈਗੀ ਕਾਪੀਆਂ ਹੈਗੀਆਂ ਜੀ ਇਹਦੀਆਂ? ਮੈਨੂੰ WhatsApp ਕਰ
ਇੱਕ ਜੀ ਮੁਕੱਦਮਾ ਨੰਬਰ ਮੁਕੱਦਮਾ ਨੰਬਰ 54 ਥਾਣਾ ਸਦਰ ਮੋਰਿੰਡਾ ਦੇ ਵਿੱਚ ਦਰਜ ਕੀਤਾ ਹੈ, ਜਿਹਦੇ 'ਚ ਨਕਲੀ ਨੋਟਾਂ ਦੇ ਤਹਿਤ ਜਿਹੜੀਆਂ ਸੰਬੰਧਿਤ ਧਾਰਾਵਾਂ ਲਗਾਈਆਂ ਗਈਆਂ ਨੇ। ਇਹਦੇ 'ਚ 21,500 ਦੀ ਜਿਹੜੀ ਕੁੱਲ ਨਕਲੀ ਨੋਟ ਰਿਕਵਰ ਕੀਤੇ ਗਏ ਨੇ, 500 ਦੀ ਮਲੀਤੀ ਵਾਲੇ, ਇੱਕ ਪ੍ਰਿੰਟਰ ਜਿਹਦੇ ਰਾਹੀਂ ਇਹ ਪ੍ਰਿੰਟ ਕਰਦੇ ਸੀ, A4 size ਦੀਆਂ ਸ਼ੀਟਾਂ, ਉਹਨਾਂ ਦੇ ਬੰਡਲ ਜਿਨ੍ਹਾਂ 'ਤੇ ਪ੍ਰਿੰਟਿੰਗ ਕਰਦੇ ਸੀ। ਇਹ ਟੋਟਲ 4 ਦੋਸ਼ੀ ਸੀ ਜੋ ਮਿਲ ਕੇ ਆਪਣੀ ਸਾਜ਼ਬਾਜ਼ ਹੋ ਕੇ ਇਹਨਾਂ ਦੀ ਪ੍ਰਿੰਟਿੰਗ ਮੋਗੇ ਵਿਖੇ ਆਪਣੀ ਮੋਬਾਈਲ ਰਿਪੇਅਰ ਦੀ ਦੁਕਾਨ 'ਤੇ ਕਰਦੇ ਸੀ ਔਰ ਉਹਨਾਂ ਨੋਟਾਂ ਨੂੰ ਮਾਰਕੀਟ 'ਚ ਅੱਗੇ ਚਲਾਉਣ ਦੀ ਕੋਸ਼ਿਸ਼ ਕਰਦੇ ਸੀ। ਇਸੇ ਤਾਕ ਦੇ ਵਿੱਚ ਸੀ ਜਦੋਂ ਲੁਠੇੜੀ ਸਾਡੀ ਪੁਲਿਸ ਦੀ ਟੀਮ ਵੱਲੋਂ, ਸਦਰ ਮੋਰਿੰਡਾ ਦੀ ਟੀਮ ਵੱਲੋਂ ਫੌਰੀ ਕਾਰਵਾਈ ਕਰਦੇ ਹੋਏ ਇਹਨੂੰ ਕੁਲਵੰਤ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਇਹਦੇ ਜਿਹੜੇ ਸਹਿ ਦੋਸ਼ੀ ਨੇ ਜਸਵਿੰਦਰ ਸਿੰਘ, ਉਹਨੂੰ ਅੱਗੋਂ ਗ੍ਰਿਫਤਾਰ ਕੀਤਾ ਔਰ ਨਾਲ ਜਿਹੜੇ ਸਾਰੇ ਸਮਾਨ ਦੀ ਰਿਕਵਰੀ ਕੀਤੀ ਮੋਗੇ ਦੀ ਰੇਡ ਕਰਕੇ। ਇਹਨਾਂ ਦੇ ਨਾਲ ਦੋ ਦੋਸ਼ੀ ਹੋਰ ਨੇ ਜਿਨ੍ਹਾਂ ਦੀ ਹਲੇ ਭਾਲ ਜਾਰੀ ਹੈ, ਪਹਿਚਾਣ ਉਹਨਾਂ ਦੀ ਹੋ ਗਈ ਹੈ। ਇਹਨਾਂ ਦਾ ਅਪਰਾਧਕ ਪਿਛੋਕੜ ਵੀ ਇਹੀ ਹੈ ਵੀ ਇਹਨਾਂ ਦੇ ਦੋ ਜਾਲੀ ਕਰੰਸੀ ਵਾਲੇ ਪਰਚੇ ਪਹਿਲਾਂ ਹੀ ਦਰਜ ਨੇ। ਉਹ FIRs ਨੇ, ਇੱਕ ਮੋਗੇ ਜ਼ਿਲ੍ਹੇ ਦੀ ਔਰ ਖੰਨਾ ਜ਼ਿਲ੍ਹੇ ਦੀ, ਜਿਹਦੇ ਡਿਟੇਲਸ ਅਸੀਂ ਪ੍ਰੈਸ ਨੋਟ ਦੇ ਵਿੱਚ ਤੁਹਾਨੂੰ ਸਾਂਝੇ ਕਰ
ਇਹ ਲਠੇੜੀ ਵਿਖੇ ਕਿੰਨੀ ਕਰੰਸੀ ਲੈ ਕੇ ਆਏ ਹੋਏ ਸੀ?
ਉੱਥੇ 1500 ਦੇ ਵੈਸੇ ਇਹਨਾਂ ਕੋਲੇ ਜਿਹੜੇ 5-500 ਦੇ ਤਿੰਨ ਨੋਟ ਸੀ ਜੋ ਮੌਕੇ ਤੋਂ ਸਾਨੂੰ ਰਿਕਵਰ ਹੋਏ ਸੀ।
ਤੇ ਹੁਣ ਫਿਲਹਾਲ ਜਿਹੜੇ ਕਿ ਇਹਨਾਂ ਕੋਲ ਜਿਹੜਾ ਕਿ ਸਮਾਨ ਹੈ, ਕੀ ਕੀ ਬਰਾਮਦ ਹੋਇਆ?
ਮੈਂ ਤੁਹਾਨੂੰ ਜਿਵੇਂ ਕਿ ਦੱਸਿਆ ਵੀ 21,500 ਰੁਪਇਆ ਟੋਟਲ, 20,000 ਮੋਗਿਓ ਔਰ ਨਾਲ ਉਹਦੇ ਕੁਛ ਕਾਗਜ਼, A4 size ਦੀਆਂ ਸ਼ੀਟਸ ਜਿਨ੍ਹਾਂ 'ਤੇ ਪ੍ਰਿੰਟ ਕਰਦੇ ਸੀ, ਕਟਰ, ਪ੍ਰਿੰਟਰ, ਇਹ ਸਾਰਾ ਕੁਛ ਰਿਕਵਰ ਹੋ ਗਿਆ। ਬਟ ਬਾਕੀ ਜਿਹੜੀ ਪੁਲਿਸ ਦੀ ਕਾਰਵਾਈ ਦੌਰਾਨ ਪੁੱਛਗਿੱਛ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਤੇ ਇਹਦੇ 'ਤੇ ਅਗਲੀ ਜਿਹੜੀ ਕਾਰਵਾਈ ਅਮਲ 'ਚ ਲਿਆਵਾਂਗੇ ਤੇ ਜੇ ਕੋਈ ਕੰਪਿਊਟਰ ਜਾਂ ਹੋਰ ਵੀ ਕੋਈ ਇਹਨਾਂ ਦੇ ਪ੍ਰੋਸੈਸ ਦੇ ਵਿੱਚ ਜਿਹੜੀਆਂ ਚੀਜ਼ਾਂ ਯੂਜ਼ ਹੁੰਦੀਆਂ ਸੀ ਤੇ ਉਹਨਾਂ ਨੂੰ ਵੀ ਅਸੀਂ ਰਿਕਵਰ
ਇਹਨਾਂ ਦੀ ਹੋਰ ਵੀ ਟੀਮਾਂ ਐਕਟਿਵ ਹੈਗੀਆਂ ਜੀ ਜੇਕਰ ਦੇਖੋ?
ਫਿਲਹਾਲ ਮੁੱਢਲੀ ਪੁੱਛਗਿੱਛ ਦੇ ਵਿੱਚ ਸਾਨੂੰ ਚਾਰ ਦੋਸ਼ੀਆਂ ਦਾ ਪਤਾ ਲੱਗਿਆ, ਬਟ ਇਹਨਾਂ ਦੀ ਜਦੋਂ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਤਾਂ ਫਿਰ ਅਸੀਂ ਇਹਦਾ ਖੁਲਾਸਾ ਉਸ ਤੋਂ ਬਾਅਦ ਕਰ ਸਕਦੇ ਹਾਂ।